ਕਈਆਂ ਦੀ ਹੈਲਪ ਦਾ ਆਇਆ ਹੁੰਦਾ ਨਾ, ਫਿਰ ਜਿਵੇਂ ਜਿਵੇਂ ਸਾਡੇ ਕੋਲ ਹੁੰਦਾ ਸੀ, ਨਾਲ ਨਾਲ ਕਰਦੇ ਰਹਿੰਦੇ ਆ।
ਨਹੀਂ ਮੈਮ, ਬਹੁਤ ਤੁਸੀਂ ਸੇਵਾ ਕਰ ਰਹੇ ਹੋ।
ਮਾਤਾ ਵਾਸਤੇ ਨਾ ਸੂਟ।
ਦੂਜਾ ਲਿਆ ਬੀਬੀ ਦਾ ਕੱਪੜਾ, ਦੂਜਾ ਲਿਆ।
ਬੀਬੀ ਵਾਲਾ ਸੂਟ ਲੈ ਕੇ ਆਓ।
ਬੀਬੀ ਵਾਲਾ। ਲਓ ਭੈਣ ਜੀ, ਇਹ ਤੁਹਾਡਾ ਰੱਖੜੀ ਵਾਲਾ ਸਾਡੇ ਵੱਲੋਂ ਗਿਫਟ। ਠੀਕ ਹੈ ਜੀ। ਆਹ ਤੁਹਾਨੂੰ ਰਾਸ਼ਨ ਤੁਹਾਡੇ ਘਰ ਦਾ ਸਾਡੇ ਵੱਲੋਂ। ਆ ਲਓ ਬਾਈ।
ਰਾਸ਼ਨ ਹੈ, ਠੀਕ ਹੈ।
ਇਹ ਸਾਡੇ ਤੁਹਾਡੇ ਲਈ। ਨਹੀਂ, ਕੋਈ ਨਹੀਂ, ਲਓ, ਲਓ। ਲਓ।
ਇਹ ਸਾਡੇ ਵੱਲੋਂ ਰੱਖੜੀ ਦਾ ਤੁਹਾਨੂੰ ਹੈਗਾ।
ਹਾਂ, ਦੇ ਦਿਓ। ਹਲੋ ਬਾਈ ਜੀ।
ਲੈ ਪੁੱਤ।
ਹਲੋ।
ਲੈ, ਚੀਜ਼ ਵਾਲੀ।
ਹਾਂ।
ਠੀਕ ਹੈ, ਆ ਲੈ। ਆ ਲੈ।
ਲਓ, ਲਓ ਬਾਈ ਜੀ।
ਲਓ ਭਾਈ ਜੀ, ਰੱਖ ਲਓ।
ਠੀਕ ਹੈ ਜੀ, 2000 ਦੇ ਲੋਕ ਕਰ ਦਾਂਗੇ, ਬਾਕੀ ਦਾ ਵੀ। ਠੀਕ ਹੈ।
ਕੋਈ ਨਹੀਂ ਮਾਤੇ, ਕੁੜੀਆਂ ਕਿਹੜੀ ਕਿਸੇ ਤੋਂ ਘੱਟ ਨੇ।
ਸੱਤ ਕੁੜੀਆਂ ਹੈਗੀਆਂ।
ਪਾਲੋਗੇ ਤਾਂ ਕੁੜੀਆਂ ਵਧੀਆ ਹੀ ਹੋਣਗੀਆਂ।
ਭੈਣ ਜੀ, ਰੋ ਨਾ, ਰਹਿਣ ਦੋ, ਰੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਸੀਂ ਆਏ ਹੋ ਨਾ।
ਕੋਈ ਨਹੀਂ, ਜੇ ਮਾਲਕ ਨੇ ਪਾਇਆ ਨਾ ਕੋਈ, ਕੋਈ ਨਹੀਂ, ਰੱਬ ਸਭ ਠੀਕ ਕਰੇਗਾ।
ਉਹ ਨਾਲੇ ਉਹ ਹਾਰ ਚੁੱਕੇ ਆ ਨਾ, ਹੁਣ ਉਹਨਾਂ ਦਿਲ ਛੱਡ ਚੁੱਕੇ ਵੀ ਮੈਨੂੰ ਡਾਕਟਰ ਨੇ ਨਾ ਐਵੇਂ ਦੱਸਤਾ ਵੀ ਮਤਲਬ ਕਿ
ਹਾਂਜੀ ਸਰ, ਕੀ ਨਾਮ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਰਜਿੰਦਰ ਸਿੰਘ ਹੈਗਾ ਜੀ, ਮੈਂ ਪਿੰਡ ਬਾਰੇਕਾ ਤੋਂ। ਤੇ ਮੈਮ ਜੀ ਦਾ ਬਹੁਤ ਸ਼ੁਕਰੀਆ ਅਦਾ ਕਰਨ ਵਾਸਤੇ ਆਏ, ਪੂਜਾ ਮੈਮ ਜੀ ਦਾ, ਜਿਨ੍ਹਾਂ ਨੇ ਬਾਰੇਕਾ ਦੇ ਵਿੱਚ ਬਹੁਤ ਵੱਡਾ ਯੋਗਦਾਨ ਕੀਤਾ। ਉਹਨਾਂ ਨੇ ਕੈਮਰੇ ਲਵਾ ਕੇ ਸਾਡੇ ਤੇ ਇਹਦੇ ਵਾਸਤੇ ਸ਼ੁਕਰੀਆ ਅਦਾ ਮੈਮ ਸਰ ਦਾ ਕਰਨ ਵਾਸਤੇ ਆਏ ਆ। ਤੇ ਬਾਕੀ ਇੱਕ ਕੇਸ ਸਾਡੇ ਕੋਲ ਹੋਰ ਆਇਆ, ਮੈਮ ਜੀ ਦੇ ਕੋਲ ਸੇਵਾ ਲੈ ਕੇ ਆਏ ਆ ਵੀ ਇਹਨਾਂ ਦੇ ਪਤੀ ਹੈਗੇ ਆ ਜੋ 7 ਮਹੀਨੇ ਤੋਂ ਮੰਜੀ ਤੇ ਪਏ ਹੋਏ ਜੇ, ਤੇ ਉਹ ਉੱਠ ਨਹੀਂ ਪਾ ਰਹੇ। ਤੇ ਮੈਮ ਕੋ ਹੈਲਪ ਮਦਦ ਲੈਣ ਵਾਸਤੇ ਆਏ ਆ। ਮੈਮ ਕਹਿੰਦੇ ਜ਼ਰੂਰ ਕਰਾਂਗੇ ਵੀ ਜਿੰਨੀ ਸਾਡੇ ਕੋ ਹੋਈ ਤੁਹਾਡੀ ਜ਼ਰੂਰ ਹੈਲਪ ਕਰਾਂਗੇ। ਅਸੀਂ ਸ਼ੁਕਰੀਆ ਸਾਰੀ ਟੀਮ ਬਾਰੇਕਾ ਦੀ, ਕਮੇਟੀ ਦੀ, ਗੁਰਦੁਆਰਾ ਸਾਹਿਬ ਬਾਬਾ ਜੀਵਨ ਸਿੰਘ ਜੀ ਦੇ ਤਰਫੋਂ ਮੈਮ ਪੂਜਾ ਜੀ ਦਾ ਬਹੁਤ ਬਹੁਤ ਸ਼ੁਕਰੀਆ ਅਦਾ, ਧੰਨਵਾਦ ਕਰਨ ਵਾਸਤੇ ਆਏ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ।
ਹਾਂਜੀ, ਨਮਸਕਾਰ ਜੀ। ਪਿਛਲੇ ਦਿਨੀ ਹੀ ਬਾਰਿਕਾ ਪਿੰਡ ਤੋਂ ਸਾਨੂੰ ਕੁਝ ਸੀਸੀਟੀਵੀ ਕੈਮਰਿਆਂ ਦੀ ਰਿਕੁਆਇਰਮੈਂਟ ਆਈ ਸੀ ਔਰ ਬਾਬਾ ਜੀਵਨ ਸਿੰਘ ਗੁਰਦੁਆਰੇ ਦੇ ਵਿੱਚ ਇਹ ਰਿਕੁਆਇਰਮੈਂਟ ਸੀ। ਕੁਝ ਸਿਕਿਉਰਿਟੀ ਪਰਪਸ ਕਰਕੇ ਉਹਨਾਂ ਨੂੰ ਜਿਹੜੇ ਕੈਮਰਿਆਂ ਦੀ ਜ਼ਰੂਰਤ ਸੀ, ਤਾਂ ਮੇਰੇ ਵੱਲੋਂ, ਮੇਰੀ ਟੀਮ ਵੱਲੋਂ ਜਿਹੜਾ ਹੈ ਉੱਥੇ ਜਿਹੜੀ ਕੈਮਰਿਆਂ ਦੀ ਸੇਵਾ ਕੀਤੀ ਗਈ ਹੈ। ਔਰ ਫਲੱਡ ਆਉਣ ਕਰਕੇ ਅਸੀਂ ਉਹਨਾਂ ਇਲਾਕਿਆਂ ਦੇ ਦੌਰੇ ਵਿੱਚ ਸੀ, ਜਿਹਦੇ ਕਰਕੇ ਅਸੀਂ ਉਸ ਪਿੰਡ ਵਿੱਚ ਪਹੁੰਚ ਨਹੀਂ ਕਰ ਸਕੇ। ਔਰ ਅੱਜ ਉੱਥੋਂ ਦੇ ਜਿਹੜੇ ਸਾਥੀ ਨੇ ਸਾਡੇ ਕੋਲੋਂ ਇੱਥੇ ਪਹੁੰਚੇ ਨੇ ਸਪੈਸ਼ਲੀ ਧੰਨਵਾਦ ਕਰਨ ਵਾਸਤੇ। ਤੇ ਉਹਨਾਂ ਨੂੰ ਇਹੀ ਕਵਾਂਗੀ ਕਿ ਕਿਸੇ ਤਰ੍ਹਾਂ ਦੀ ਵੀ ਧੰਨਵਾਦ ਦੀ ਜ਼ਰੂਰਤ ਨਹੀਂ, ਮੇਰਾ ਫਰਜ਼ ਹੈ ਆਪਣੇ ਇਲਾਕੇ ਦੀ, ਆਪਣੇ ਹਲਕੇ ਦੀ ਸੇਵਾ ਕਰਨਾ। ਔਰ ਜਿੰਨਾ ਮੈਨੂੰ ਸਮਰਥ ਹੈ ਮੇਰੇ ਵਿੱਚ, ਮੈਂ ਉਸ ਤੋਂ ਵੱਧ ਜਿਹੜਾ ਹੈ ਆਪਣੇ ਇਲਾਕੇ ਦੀ ਸੇਵਾ ਵਾਸਤੇ ਮੈਂ ਤਤਪਰ ਰਵਾਂਗੀ। ਮੈਂ ਵਾਹਿਗੁਰੂ ਜੀ ਚਰਨਾਂ 'ਚ ਅਰਦਾਸ ਕਰਦੀ ਹਾਂ ਕਿ ਮੈਨੂੰ ਔਰ ਮੇਰੀ ਟੀਮ ਨੂੰ ਐਸੇ ਸਮਰਥ ਬਖਸ਼ਣ ਤਾਂ ਕਿ ਮੈਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਜਨਤਾ ਦੀ ਤੇ ਲੋਕਾਂ ਦੀ ਸੇਵਾ ਜਿਹੜੀ ਐਵੇਂ ਹੀ ਕਰ ਸਕਾਂ। ਨਾਲ ਹੀ ਜਿਹੜਾ ਸਾਡੇ ਕੋਲ ਇੱਥੇ ਭੈਣ ਜੀ ਪਹੁੰਚੇ ਨੇ, ਜਿਨ੍ਹਾਂ ਦੇ ਹਸਬੈਂਡ ਜਿਹੜੇ ਨੇ ਪੇਂਟਰ ਦਾ ਕੰਮ ਕਰਦੇ ਸੀ ਔਰ ਡਿੱਗਣ ਕਰਕੇ ਉਹਨਾਂ ਦੀ ਜਿਹੜੀ ਹੈ ਸਪਾਈਨਲ ਦੇ ਵਿੱਚ ਜਿਹੜੀ ਪ੍ਰੋਬਲਮ ਹੋ ਗਈ, ਜਿਹਦੇ ਕਰਕੇ ਪੂਰੀ ਦੀ ਪੂਰੀ ਬਾਡੀ ਜਿਹੜੀ ਉਹਨਾਂ ਦੀ ਡੈਮੇਜ ਹੋ ਚੁੱਕੀ ਹੈ। ਕੋਈ ਵੀ ਤਰ੍ਹਾਂ ਦਾ ਹੱਥ ਜਾਂ ਪੈਰ ਉਹਨਾਂ ਦੇ ਕੰਮ ਨਹੀਂ ਕਰਦੇ। ਤਾਂ ਭੈਣ ਜੀ ਨੂੰ ਵੀ ਆਸ਼ਵਾਸਨ ਦਿੱਤਾ ਹੈ ਕਿ ਅਸੀਂ ਹਰ ਤਰੀਕੇ ਨਾਲ, ਸੰਭਵ ਤਰੀਕੇ ਨਾਲ ਜਿੰਨੀ ਹੋ ਸਕੇਗੀ ਵੱਧ ਤੋਂ ਵੱਧ ਜਿਹਨਾਂ ਦੀ ਹੈਲਪ ਕਰਾਂਗੇ ਔਰ ਐਵੇਂ ਹੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੈ ਇਲਾਕੇ ਦੀ ਸੇਵਾ ਜਿਹੜੀ ਹੈ ਹੋਰ ਵੱਧ ਚੜ੍ਹ ਸਾਡੇ ਵੱਲੋਂ ਕੀਤੀ ਜਾਏਗੀ। ਬਹੁਤ ਬਹੁਤ ਧੰਨਵਾਦ ਜੀ।